ਪਹੁੰਚ ਗਏ ਆਪਾਂ ਮਰੀਨਾ ਬੀਚ ਤੇ। ਸਾਹਮਣੇ ਸਮੁੰਦਰ ਦਾ ਕਿਨਾਰਾ ਤੇ ਸਮੁੰਦਰ ਦਾ ਨਾਮ ਬੇ ਆਫ ਬੰਗਾਲ, ਬੰਗਾਲ ਦੀ ਖਾੜੀ, ਤੇ ਜਿਹਨੂੰ ਨਾਮ ਦਿੱਤਾ ਹੋਇਆਗਾ ਮਰੀਨਾ ਬੀਚ। ਇਹ ਕਹਿੰਦੇ ਭਾਰਤ ਦੀ ਸਭ ਤੋਂ ਵੱਡੀ ਬੀਚ ਆ ਜੀ, ਜਿਹਦੀ ਲੰਬਾਈ ਹੈਗੀ ਆ 13 ਕਿਲੋਮੀਟਰ ਦੀ। ਤੇ ਇਹ ਦੁਨੀਆ ਦੀ ਦੂਜੀ ਨੰਬਰ ਦੀ ਬੀਚ ਹੈ ਜੀ। ਤੇ ਜੇ ਦੁਨੀਆ ਦੀ ਸਭ ਤੋਂ ਲੰਮੀ ਬੀਚ ਦੀ ਗੱਲ ਕਰੀਏ ਤੇ ਉਹ ਬ੍ਰਾਜ਼ੀਲ ਦੇ ਵਿੱਚ ਪੈ ਜਾਂਦੀ ਆ, ਤੇ ਜਿਹਦੀ ਲੰਬਾਈ ਹੈਗੀ ਆ 254 ਕਿਲੋਮੀਟਰ। ਤੇ ਬੜੇ ਜਿਹੜੇ ਘੁੰਮਣ ਫਿਰਨ ਵਾਲੇ ਇੱਥੇ ਆਉਂਦੇ ਆ, ਕਿਉਂਕਿ ਆਪਣੇ ਇੰਡੀਆ ਦੀ ਸਭ ਤੋਂ ਵੱਡੀ ਜਿਹੜੀ ਵੱਡੀ ਬੀਚ ਆ, ਇਹੀ ਆ ਜਿਹੜੀ ਚੇਨਈ ਦੇ ਵਿੱਚ ਪੈ ਜਾਂਦੀ ਆ। 25 ਅਕਤੂਬਰ, ਇਹ ਦਿਨ ਹੈਗਾ ਜੀ ਅੱਜ ਸ਼ਨੀਵਾਰ 2025। ਤੇ ਇਸ ਟਾਈਮ ਆਪਾਂ ਖੜੇ ਆ ਜੀ ਚੇਨਈ ਦੇ ਵਿੱਚ, ਸੜਕਾਂ ਤੇ ਖੜੇ ਆ। ਅੱਜ ਦੀ ਸਵੇਰ ਆਪਣੀ ਸੜਕਾਂ ਤੇ ਆ। ਤੇ ਰੰਗ ਬਰੰਗੇ ਲੋਕ, ਰੰਗ ਬਰੰਗੀਆਂ ਗੱਡੀਆਂ ਤੇ ਰੰਗ ਬਰੰਗੇ ਪਹਿਰਾਵੇ ਆ ਜੀ। ਤੇ ਵਿੱਚੋਂ ਵਿਚਕਾਰ ਰੰਗ ਬਰੰਗੇ ਆਪਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੀ ਅੱਜ ਦੀ ਸਵੇਰ ਦੀ। ਤੇ ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਜਿੱਥੇ ਭਾਈ ਆਪਾਂ ਰਾਤ ਸੁੱਤੇ ਸੀਗੇ ਉਸ ਬੱਸ ਅੱਡੇ ਤੇ, ਤੇ ਉੱਥੋਂ ਆਪਾਂ ਤੜਕੇ ਬੋਰੀ ਬਿਸਤਰੇ ਚੱਕ ਲਿਆ ਸੀਗਾ ਤੇ ਲੱਭ ਰਹੇ ਸੀ ਕੋਈ ਚੀਜ਼ ਆਪਾਂ ਨੂੰ ਨਹਾਉਣ ਲਈ ਥਾਂ ਮਿਲ ਜੇ ਆਪਾਂ ਨੂੰ। ਤੇ ਥੋੜਾ ਮੋਟਾ ਆਲਾ ਟੋਲਾ ਕੀਤਾ, 1.5 ਕਿਲੋਮੀਟਰ ਆਏ ਸੀਗੇ ਤੇ ਸਾਹਮਣੇ ਭਾਈ ਆਪਣੇ ਨਹਾਉਣ ਵਾਲਾ ਥਾਂ ਮਿਲ ਗਿਆ ਸੀਗਾ ਤੇ ਇੱਥੇ ਆਪਾਂ ਨਹਾਤੇ ਹਾਂ ਅੱਜ। ਵੈਸੇ ਕੋਈ ਬਾਹਲਾ ਸਾਫ ਸੁਥਰਾ ਕੰਮ ਹੈ ਨਹੀਂ ਸੀਗਾ, ਪਰ ਠੀਕ ਠਾਕ ਸੀਗਾ ਜੀ, ਬਸ ਨਹਾ ਲਏ। ਤੇ ਜਿਹੜਾ ਆਪਣਾ ਖਰਚਾ ਪਾਣੀ ਹੋ ਗਿਆ ਅੱਜ ਤੜਕੋ ਤੜਕੀ, 40-40 ਰੁਪਏ ਇੱਕ ਬੰਦੇ ਦੇ ਲੱਗੇ ਆ ਜੀ ਨਹਾਉਣ ਦੇ। 40-40 ਲਾ ਕੇ ਤੇ ਨਹਾਏ ਆ, ਕਿਉਂਕਿ 2 ਦਿਨ ਹੋ ਗਏ ਸੀ ਭਾਈ ਨਹਾਤੇ ਨਹੀਂ ਸੀਗੇ ਆਪਾਂ। ਮੈਂ ਤਾਂ ਚਿੱਟੀ ਟੀ-ਸ਼ਰਟ ਵੀ ਉੱਥੇ ਹੀ ਰੱਖ ਆਇਆ, ਬਾਹਲੀ ਮੈਲੀ ਹੋ ਗਈ ਸੀ। ਮੈਂ ਧੋਤੀ ਰਗੜੀ ਵੀ, ਪਰ ਆਇਆ ਨਹੀਂ ਕੋਈ ਨਿਖਾਰ ਉਹ ਤੇ, ਉੱਥੇ ਹੀ ਰੱਖਤੀ ਵੀ ਭਾਈ ਤੂੰ ਇੱਥੇ ਹੀ ਰਹਿ। ਤੇ ਹੁਣ ਦੇਖਦੇ ਆ ਕਿਹੜੇ ਪਾਸੇ ਜਾਂਦੇ ਆ। ਹਜੇ ਤਾਂ ਸੜਕਾਂ ਤੇ ਤੁਰੇ ਫਿਰਦੇ ਆ। ਸਾਹਮਣੇ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਹੋਸਟਲ।
ਤੇ ਨਾ ਭਾਈ ਬੋਲੀ ਦੀ ਸਮਝ ਆਉਂਦੀ ਆ, ਨਾ ਆਪਾਂ ਨੂੰ ਆਉਂਦੀ ਆ, ਨਾ ਉਹਨਾਂ ਨੂੰ ਆਉਂਦੀ ਆ। ਕੋਈ ਟਾਵਾਂ ਟੱਲਾ ਬੰਦਾ ਜਿਹੜਾ ਹਿੰਦੀ ਬੋਲ ਲੈਂਦਾ ਗਾ, ਨਹੀਂ ਤਾਂ ਬਾਹਲੇ ਬੰਦੇ ਹਿੰਦੀ ਨਹੀਂ ਬੋਲਦੇ। ਤੇ ਮਾੜੀ ਮੋਟੀ ਅੰਗਰੇਜ਼ੀ ਬੋਲ ਲੈਂਦੇ ਆ, ਤੇ ਨਹੀਂ ਤਾਂ ਤਮਿਲ ਹੀ ਬੋਲਦੇ ਆ। ਇਹ ਜਿਹੜੀ ਆਪਦੀ ਭਾਸ਼ਾ ਇਹਨਾਂ ਦੀ, ਉਹ ਆਪਾਂ ਨੂੰ ਆਉਂਦੀ ਨਹੀਂ। ਤੇ ਮਾੜੀ ਮੋਟੀ ਕੁਝ ਹਿੰਦੀ ਹੁੰਦੀ, ਅੰਗਰੇਜ਼ੀ ਅੰਗਰੇਜ਼ੀ ਮਾੜਾ ਮੋਟਾ ਕੁਝ ਮਿਕਸ ਮੁਕਸ ਜਿਹਾ ਕਰਕੇ ਥੋੜੀ ਮੋਟੀ ਗੱਲਬਾਤ ਕਰ ਲਈਦੀ ਆ। ਤੇ ਜਿਹੜੀ ਚੀਜ਼ ਦੀ ਹੈਲਪ ਚਾਹੀਦੀ ਹੁੰਦੀ ਆਪਾਂ, ਜਿਵੇਂ ਕਿਸੇ ਚਾਹ ਵਾਲੇ ਅੱਡੇ ਤੇ ਖੜ ਗਏ ਤੇ ਉਹਦੀ ਚਾਹ ਮੰਗਣੀ ਆ, ਉਹ ਮਾੜਾ ਮੋਟਾ ਗੱਲਬਾਤ ਆਪਾਂ ਕਰ ਲੈਂਦੇ ਹੁੰਦੇ ਆ। ਤੇ ਅੱਜ ਸਾਰੇ ਨਹਾਤੇ ਆ, ਮੂੰਹ ਦੇਖੋ ਚਮਕਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਸ ਇਹੀ ਸਤਿ ਸ੍ਰੀ ਅਕਾਲ ਸੁਣਨੀ ਸੀ ਤੇਰੇ ਤੋਂ ਮੈਂ। Very good, very good, very good.
Sat Sri ਅਕਾਲ ਜੀ ਸਾਰਿਆਂ ਨੂੰ। ਆ ਤੇ ਆ ਟੂਟੀ ਦੇ ਦਿਆਂ ਤਾਂ ਸੁਣਨਾ ਨਹੀਂ ਕੁਛ।
ਹਾਂ, ਲਓ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੇਨਈ ਸ਼ਹਿਰ ਦੇ ਵਿੱਚ ਆ ਕੇ ਬੜਾ ਵਧੀਆ ਲੱਗੀ ਜਾਂਦਾ, ਕਿਉਂਕਿ ਅਸੀਂ ਨਹਾ ਧੋ ਲਏ ਜੀ। ਰੇਲ ਗੱਡੀ ਦੇ ਵਿੱਚ ਫਿਰ ਤੁਹਾਨੂੰ ਪਤਾ ਹੀ ਆ ਜੀ, ਦੋ ਤਿੰਨ ਦਿਨ।
ਬਾਈ ਇੱਕ ਗੱਲ ਮੈਂ ਦੱਸਦਾ ਵਾਂ, ਅਸੀਂ ਉੜੀਸਾ 'ਚ ਨਹਾਤੇ ਸੀਗੇ, ਉਸ ਤੋਂ ਬਾਅਦ ਆਪਾਂ ਤਾਮਿਲਨਾਡੂ 'ਚ ਆ ਕੇ ਨਹਾਤੇ ਹਾਂ। ਦੇਖ ਲਓ ਜੀ, ਇਹ ਵੀ ਹਿਸਾਬ ਹੁੰਦਾ ਜੀ।
ਪਹਿਲੀ ਗੱਲ ਤਾਂ ਤੁਸੀਂ ਮੈਨੂੰ ਐਂ ਦੱਸੋ ਸਾਰੇ ਜਣੇ ਵੀ ਅੱਜ ਨਹਾ ਕੇ ਕਿਵੇਂ ਲੱਗ ਰਿਹਾ? ਹੈਲੋ।
ਹੈਲੋ।
ਬ੍ਰਦਰ,
ਲੈ।
ਇਧਰ ਆ ਰਹਾ ਹੈ ਆਵਾਜ਼ ਇਸਕਾ।
ਹੈਲੋ।
ਹਿੰਦੀ, ਹਿੰਦੀ।
ਨਹੀਂ ਨਹੀਂ, ਹਿੰਦੀ ਨਹੀਂ।
ਰੋਡਾਂ ਤੋਂ ਚੱਲਦੇ ਫਿਰਦੇ ਜੀ ਇੱਕ ਵਾਰੀ ਫੇਰ ਆਪਾਂ ਟੈਂਪੂ ਦੀ ਸਵਾਰੀ, ਤੇ ਬਾਈ ਆਪਾਂ ਨੂੰ ਲੈ ਕੇ ਜਾਈ ਜਾਂਦਾ ਜਿਹੜਾ ਇੱਥੋਂ ਦਾ ਸਭ ਤੋਂ ਫੇਮਸ ਬੀਚ ਆ, ਮਰੀਨਾ ਬੀਚ। ਦਾਦਾ ਅੰਨਾ ਵਣਕਮ ਵਣਕਮ। ਤੇ ਆਹੀ ਵਣਕਮ ਆਪਾਂ ਨੂੰ ਆਉਂਦਾ ਜੀ, ਤੇ ਆਹੀ ਵਣਕਮ ਬੋਲ ਕੇ ਆਪਾਂ ਚੁੱਪ ਕਰ ਜਾਂਦੇ ਆ। ਐਦੂ ਗਾਹਾਂ ਸਮਝ ਨਹੀਂ ਆਉਂਦੀ, ਨਾ ਇਹਨਾਂ ਨੂੰ ਆਉਂਦੀ ਆਪਣੀ, ਨਾ ਇਹਨਾਂ ਦੀ ਆਪਾਂ ਨੂੰ ਆਉਂਦੀ ਆ। ਤੇ ਆਨਲਾਈਨ ਭਾਈ ਆਪਾਂ ਫੇਰ ਟੈਂਪੂ ਬੁੱਕ ਕਰਾ ਲਿਆ ਰਪੀਡੋ, ਤੇ ਇਹ ਲਊਗਾ 300 ਰੁਪਈਆ ਆਪਣੇ ਕੋਲੋਂ। ਤੇ ਇੱਥੋਂ ਹੈਗਾ 14 ਕਿਲੋਮੀਟਰ, 14 ਪਤਾ ਨਹੀਂ 15 ਕਿਲੋਮੀਟਰ ਜਿਹੜਾ ਇੱਥੋਂ ਮਰੀਨਾ ਬੀਚ ਹੈਗਾ। ਤੇ ਮਰੀਨਾ ਬੀਚ ਤੇ ਚੱਲਦੇ ਹਾਂ ਆਪਾਂ, ਉੱਥੇ ਦੇਖਣ ਨੂੰ ਜੋ ਵੀ ਕੁਝ ਹੋਇਆ ਤੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਤੇ ਆਪਾਂ ਆਪ ਵੀ ਦੇਖਾਂਗੇ। ਤੇ ਚੇਨਈ ਦੀਆਂ ਅੱਜ ਆਪਾਂ ਤੁਹਾਨੂੰ ਸੜਕਾਂ ਹੀ ਦਿਖਾਵਾਂਗੇ ਵੀ ਕਿੱਦਾਂ ਦੇ ਇੱਥੇ ਲੋਕ ਰਹਿੰਦੇ ਆ, ਕਿੱਦਾਂ ਦਾ ਉਹਨਾਂ ਦਾ ਪਹਿਰਾਵਾ ਗਾ ਤੇ ਕਿੱਦਾਂ ਦਾ ਬਈ ਉਹਨਾਂ ਦਾ ਬੋਲਚਾਲ ਆ। ਸਾਰਾ ਕੁਝ ਆਪਣੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ ਤੁਹਾਨੂੰ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਦਿਖਾਉਣੇ ਆ ਤੁਹਾਨੂੰ ਅੱਜ ਚੇਨਈ ਦੀਆਂ ਵੱਖੋ ਵੱਖ ਪ੍ਰਦਰਸ਼ਨੀਆਂ।
ਬਿਲਕੁਲ ਜੀ ਬਿਲਕੁਲ। ਆ ਬਾਈ ਨੇ ਵੀ ਇਧਰੋਂ ਮੁੰਡੀ ਜੀ ਮਾਰਤੀ, ਕਹਿੰਦੇ ਚਲੋ ਤੁਹਾਨੂੰ ਪ੍ਰਦਰਸ਼ਨੀ ਦਿਖਾਉਣਾ ਅੱਜ ਕਹਿੰਦਾ ਮੈਂ। ਤੇ ਗੱਲ ਉਹੀ ਟ੍ਰੈਫਿਕ ਦੀ ਆ, ਟ੍ਰੈਫਿਕ ਇੱਥੇ ਐਦਾਂ ਹੀ ਰਹਿੰਦੀ ਆ। ਸਾਹਮਣੇ ਆ ਗਿਆ ਜੀ ਚੇਨਈ ਦਾ ਸਟੇਡੀਅਮ, ਜਿਹੜਾ ਕ੍ਰਿਕਟ ਸਟੇਡੀਅਮ ਆ। ਤੇ ਜਿੰਨੇ ਵੀ IPL match ਹੋ ਗਏ, T20 match ਹੋ ਗਏ, ਲੀਗਾਂ ਹੋ ਗਈਆਂ, ਸਾਰੀਆਂ ਇਹਦੇ ਵਿੱਚ ਹੁੰਦੀਆਂ ਨੇ ਜੀ। ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਇਹ ਵਾਲਾ ਸਟੇਡੀਅਮ ਸੀ ਜਿਹੜਾ ਆਪਾਂ IPL ਦੇ ਵਿੱਚ ਦੇਖਦੇ ਹੁੰਦੇ ਸੀ ਵੀ IPL match ਹੋਈ ਜਾਂਦੇ ਆ ਤੇ ਕੁਝ ਮੈਚ ਇਸ ਸਟੇਡੀਅਮ ਦੇ ਵਿੱਚ ਵੀ ਹੁੰਦੇ ਆ। ਇਹ ਹੈ ਵੈਸੇ ਹੀ ਕ੍ਰਿਕਟ ਦਾ ਹੀ ਆ ਇਕੱਲਾ। ਉਤਾਰਤਾ ਟੈਂਪੂ ਵਾਲੇ ਨੇ, ਕਹਿੰਦੇ ਆ ਆ ਗਿਆ ਤੁਹਾਡਾ ਅੱਡਾ। ਤੇ ਸਾਹਮਣੇ ਆ ਜੀ ਮਰੀਨਾ ਬੀਚ। ਤੇ ਇਧਰਲੇ ਪਾਸੇ ਇੱਕ ਗੇਟ ਜਿਹਾ ਬਣਿਆ ਹੋਇਆ ਹੈਗਾ ਜੀ। ਪਹਿਲਾਂ ਤਾਂ ਆਪਾਂ ਨੂੰ ਇਦਾਂ ਲੱਗਿਆ ਸੀ ਵੀ ਇਹ ਮੈਟਰੋ ਸਟੇਸ਼ਨ ਆ ਕੋਈ, ਥੱਲੇ ਜਾ ਕੇ ਮੈਟਰੋ ਮੂਟਰੋ ਫੜਨੀ ਹੁੰਦੀ ਆ ਕੋਈ। ਤੇ ਇਹ ਭਾਈ ਥੱਲੇ ਜਾ ਕੇ ਮਰੀਨਾ ਬੀਚ ਦਾ ਰਾਹ ਹੈਗਾ ਇਹ। ਦੇਖਦੇ ਆ ਕਿੱਧਰ ਸੁਰੰਗਾਂ ਦੇ ਵਿੱਚ ਵੜਦੇ ਆ ਇਹ ਤੇ ਕਿੱਧਰਲੇ ਪਾਸੇ ਬੀਚ ਬਣੀ ਹੋਈ ਆ। ਲੈ ਜੀ, ਬੱਲੇ ਬੱਲੇ ਬੱਲੇ, ਥੱਲੇ ਤਾਂ ਬਾਜ਼ਾਰ ਬਣਿਆ ਹੋਇਆਗਾ ਪੂਰਾ। ਦੁਕਾਨਾਂ ਬਣੀਆਂ ਹੋਈਆਂ ਨੇ ਦਰਜੀ ਦੁਰਜੀ ਦੀਆਂ, ਕੱਪੜਿਆਂ ਦੀਆਂ, ਤੇ ਜਾਂ ਟੈਟੂ ਬਣਵਾਉਣੇ ਹੋਣ, ਐਨਕਾਂ ਊਣਕਾਂ ਖਰੀਦਣੀਆਂ ਹੋਣ। ਤੇ ਵੈਸੇ ਭਾਈ ਤੁਹਾਨੂੰ ਪਤਾ ਹੀ ਆ, ਜਿਵੇਂ ਵੀਡੀਓ ਵਗੈਰਾ ਬਣਾਉਂਦੇ ਆ ਬੀਚਾਂ ਦੇ ਉੱਪਰ ਜਾ ਕੇ ਤੇ ਰੰਗ ਬਰੰਗੀਆਂ ਜਿਹੜੀਆਂ ਐਨਕਾਂ ਲਾਉਂਦੇ ਹੁੰਦੇ ਆ ਤੇ ਇੱਥੋਂ ਹੀ ਮਿਲ ਜਾਂਦੀਆਂ ਨੇ। ਜਦੋਂ ਆਪਾਂ ਮਰੀਨਾ ਬੀਚ ਨੂੰ ਜਾਵਾਂਗੇ ਤੇ ਮਰੀਨਾ ਬੀਚ ਦੇ ਥੱਲੋਂ ਦਾ ਜਿਹੜਾ ਆਪਾਂ ਰਾਹ ਆਉਣੇ ਆ, ਉੱਥੇ ਹੀ ਮਿਲ ਜਾਂਦੀਆਂ ਨੇ ਰੰਗ ਬਰੰਗੀਆਂ ਜਿਹੀਆਂ ਐਨਕਾਂ। ਸਾਹਮਣੇ ਲਿਖਿਆ ਹੋਇਆ ਜੀ ਆਈ ਲਵ ਮਰੀਨਾ। ਤੇ ਪਿੱਛੇ ਡਿਜ਼ਾਈਨਿੰਗ ਕੀਤੀ ਹੋਈ ਆ ਪਹਾੜਾਂ ਪਹੂੜਾਂ ਦੀ, ਜਿਵੇਂ ਪਹਾੜ ਜੇ ਬਣੇ ਹੁੰਦੇ ਆ, ਜਿਵੇਂ ਪੱਥਰ ਜੇ ਪਏ ਹੁੰਦੇ ਆ ਬੀਚਾਂ ਤੇ। ਤੇ ਚੱਲਦੇ ਆ ਕੀ ਰੰਗ ਮੇਲੇ ਆ ਮਰੀਨਾ ਬੀਚ ਦੇ, ਤੇ ਦੇਖਦੇ ਆ ਸਾਰਾ ਕੁਝ ਜਾ ਕੇ, ਤੇ ਤੁਹਾਨੂੰ ਵੀ ਨਾਲ ਦੀ ਨਾਲ ਆਪਾਂ ਦਿਖਾਉਂਦੇ ਰਵਾਂਗੇ। ਤੇ ਭੀੜ ਬੜੀ ਆ ਬਈ ਇੱਥੇ।
ਜੇ ਗੱਲ ਕਰੀਏ ਆਪਾਂ ਇੱਥੋਂ ਦੇ ਖਾਣੇ ਪੀਣੇ ਦੀ, ਜਿਹੜਾ ਬੀਚ ਦੇ ਉੱਪਰ ਖਾਣਾ ਪੀਣਾ ਮਿਲਦਾ ਗਾ, ਆਪਣੇ ਪੰਜਾਬ ਨਾਲੋਂ ਸਾਰਾ ਕੁਝ ਹੀ ਅਲੱਗ ਆ। ਵਿੱਚ ਮੱਕੀ ਦੇ ਗਲਾਸ ਜੇ ਭਰ ਕੇ ਰੱਖੇ ਹੋਏ ਆ, ਵਿੱਚ ਹੋਰ ਕੁਝ ਜਿਵੇਂ ਲੰਮੇ ਲੰਮੇ ਟੁਕੜੇ ਜੇ ਕੱਟ ਕੇ ਰੱਖੇ ਹੋਏ ਆ। ਪਤਾ ਨਹੀਂ ਕੀ ਕੁਝ ਮਿਲਦਾ ਇੱਥੇ ਖਾਣ ਪੀਣ ਨੂੰ। ਤੇ ਟੇਸਟ ਆਪਾਂ ਨਹੀਂ ਕਰਕੇ ਦੇਖਦੇ ਜੀ, ਕਿਉਂਕਿ ਆਪਾਂ ਨੂੰ ਚੀਜ਼ ਦਾ ਪਤਾ ਹੀ ਨਹੀਂ ਵੀ ਕਿਹੜੀ ਚੀਜ਼ ਆ, ਕਿਵੇਂ ਖਾਧੀ ਜਾਂਦੀ ਆ ਉਹ। ਤੇ ਸਾਹਮਣੇ ਆ ਜੀ ਮਰੀਨਾ ਬੀਚ, ਤੇ ਚੱਲਦੇ ਆ ਮਰੀਨਾ ਬੀਚ ਤੇ, ਕੀ ਰੰਗ ਮੇਲੇ ਉੱਥੋਂ ਦੇ ਦੇਖਣ ਦੇ, ਤੇ ਸਾਰਾ ਕੁਝ ਦੇਖ ਕੇ ਆਵਾਂਗੇ ਤੇ ਤੁਹਾਨੂੰ ਵੀ ਆਪਾਂ ਦਿਖਾਉਂਦੇ ਰਵਾਂਗੇ। ਪੂਰਾ ਮਰੀਨਾ ਬੀਚ ਤੇ ਮੇਲੇ ਵਾਲਾ ਕੰਮ ਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮੇਲਾ ਲੱਗਦਾ ਗਾ ਤੇ ਇਦਾਂ ਦੀਆਂ ਰੇਹੜੀਆਂ ਹੁੰਦੀਆਂ ਨੇ ਛੋਟੀਆਂ ਛੋਟੀਆਂ ਜਿਵੇਂ ਖੇਡਾਂ ਦੀਆਂ, ਤੇ ਉਵੇਂ ਹੀ ਸਾਰਾ ਕੁਝ ਸਿਸਟਮ ਹੈਗਾ। ਤੇ ਉਹ ਪਿੱਛੇ ਤੱਕ ਸਾਰੀਆਂ ਰੇਹੜੀਆਂ ਹੀ ਲੱਗੀਆਂ ਹੋਈਆਂ ਨੇ। ਪਹੁੰਚ ਗਏ ਆਪਾਂ ਮਰੀਨਾ ਬੀਚ ਤੇ। ਸਾਹਮਣੇ ਸਮੁੰਦਰ ਦਾ ਕਿਨਾਰਾ ਤੇ ਸਮੁੰਦਰ ਦਾ ਨਾਮ ਬੇ ਆਫ ਬੰਗਾਲ, ਬੰਗਾਲ ਦੀ ਖਾੜੀ, ਤੇ ਜਿਹਨੂੰ ਨਾਮ ਦਿੱਤਾ ਹੋਇਆਗਾ ਮਰੀਨਾ ਬੀਚ। ਇਹ ਕਹਿੰਦੇ ਭਾਰਤ ਦੀ ਸਭ ਤੋਂ ਵੱਡੀ ਬੀਚ ਆ ਜੀ, ਜਿਹਦੀ ਲੰਬਾਈ ਹੈਗੀ ਆ 13 ਕਿਲੋਮੀਟਰ ਦੀ। ਤੇ ਇਹ ਦੁਨੀਆ ਦੀ ਦੂਜੀ ਨੰਬਰ ਦੀ ਬੀਚ ਹੈ ਜੀ। ਤੇ ਜੇ ਦੁਨੀਆ ਦੀ ਸਭ ਤੋਂ ਲੰਮੀ ਬੀਚ ਦੀ ਗੱਲ ਕਰੀਏ ਤੇ ਉਹ ਬ੍ਰਾਜ਼ੀਲ ਦੇ ਵਿੱਚ ਪੈ ਜਾਂਦੀ ਆ, ਤੇ ਜਿਹਦੀ ਲੰਬਾਈ ਹੈਗੀ ਆ 254 ਕਿਲੋਮੀਟਰ। ਤੇ ਬੜੇ ਜਿਹੜੇ ਘੁੰਮਣ ਫਿਰਨ ਵਾਲੇ ਇੱਥੇ ਆਉਂਦੇ ਆ, ਕਿਉਂਕਿ ਆਪਣੇ ਇੰਡੀਆ ਦੀ ਸਭ ਤੋਂ ਵੱਡੀ ਜਿਹੜੀ ਵੱਡੀ ਬੀਚ ਆ ਇਹੀ ਆ ਜਿਹੜੀ ਚੇਨਈ ਦੇ ਵਿੱਚ ਪੈ ਜਾਂਦੀ ਆ। ਜੇ ਆਪਾਂ ਗੱਲ ਕਰੀਏ ਇੱਥੇ ਟੂਰਿਸਟ ਪਲੇਸ ਦੀ, ਤੇ ਭੀੜ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਕੁ ਭੀੜ ਇਸ ਬੀਚ ਦੇ ਉੱਪਰ ਹੈਗੀ ਆ। ਭੀੜ ਹੋਣ ਕਰਕੇ ਬਾਕੀ ਇੱਕ ਗੱਲ ਤੁਹਾਨੂੰ ਪਤਾ ਹੀ ਆ ਬਈ, ਜਿੱਥੇ ਇਕੱਠ ਹੋਊਗਾ, ਜਿੱਥੇ ਟੂਰਿਸਟ ਹੋਣਗੇ, ਗੰਦਗੀ ਤਾਂ ਉੱਥੇ ਹੋਊਗੀ। ਆਸੇ-ਪਾਸੇ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਗੰਦਗੀ ਜ਼ਿਆਦਾ ਗੀ ਇੱਥੇ। ਤੇ ਜੇ ਗੰਦਗੀ ਦੀ ਗੱਲ ਕਰੀਏ ਤੇ ਸਾਹਮਣੇ ਜਿਹੜਾ ਤੁਸੀਂ ਬੀਚ ਦੇਖ ਰਹੇ ਹੋ, ਮਰੀਨਾ ਬੀਚ ਉਹੀ, ਤੇ ਇਹਦਾ ਪਾਣੀ ਵੀ ਕਾਲਾ ਗਾ। ਤੁਹਾਨੂੰ ਆਪਾਂ ਨੇੜੇ ਜਾ ਕੇ ਦਿਖਾ ਦਿੰਦੇ ਆ ਕਾਲਾ ਪਾਣੀ। ਇਹ ਕਾਲਾ ਪਾਣੀ ਇੱਥੋਂ ਦਾ ਕਿਉਂ ਆ ਜੀ? ਜਿਹੜਾ ਚੇਨਈ ਦਾ ਜਿਹੜਾ ਵੀ ਪਾਣੀ ਆ, ਕੋਈ ਨਾਲੀਆਂ ਵਾਲਾ ਪਾਣੀ ਹੋ ਗਿਆ, ਸੀਵਰੇਜਾਂ ਵਾਲਾ ਪਾਣੀ ਹੋ ਗਿਆ, ਮੀਂਹ ਦਾ ਪਾਣੀ ਹੋ ਗਿਆ, ਇਹ ਸਾਰਾ ਜਿਹੜਾ ਆ ਕੇ ਇਸ ਸਮੁੰਦਰ ਦੇ ਵਿੱਚ ਹੀ ਮਿਲਦਾ ਗਾ। ਤੇ ਤੁਹਾਨੂੰ ਪਤਾ ਹੀ ਆ ਚੇਨਈ ਸ਼ਹਿਰ ਕਿੱਡਾ ਵੱਡਾ ਗਾ, ਇਹ ਸਾਰਾ ਪਾਣੀ ਇੱਥੇ ਹੀ ਆ ਕੇ ਮਿਲਣਾ ਤੇ ਪਾਣੀ ਤਾਂ ਗੰਦਾ ਹੋਣਾ ਹੀ ਆ। ਜੇ ਤੁਸੀਂ ਸਾਹਮਣੇ ਦੇਖੋਗੇ ਤਾਂ ਸਾਹਮਣੇ ਦੋ ਪਰਤਾਂ ਜਿਹੀਆਂ ਬਣ ਜਾਂਦੀਆਂ ਪਾਣੀ ਦੀਆਂ, ਇੱਕ ਕਾਲਾ ਜਿਹਾ ਪਾਣੀ ਆ ਤੇ ਪਰਲੇ ਪਾਸੇ ਜਿਹੜਾ ਨੀਲਾ ਨੀਲਾ ਜਿਹਾ ਪਾਣੀ ਆ। ਬਸ ਇਹੀ ਫਰਕ ਆ ਇੱਥੇ, ਨੇੜੇ ਨੇੜੇ ਦਾ ਪਾਣੀ ਜਿਹੜਾ ਸਾਰਾ ਖਰਾਬ ਪਾਣੀ ਆ, ਕਾਲਾ ਪਾਣੀ ਆ, ਕਿਉਂਕਿ ਜਿਹੜਾ ਗੰਦਾ ਪਾਣੀ ਸਾਰਾ ਇਹਦੇ ਵਿੱਚ ਹੀ ਮਿਲਦਾ ਗਾ।
ਇੱਥੇ ਆ ਘੋੜਿਆਂ ਵਾਲੇ ਵੀ ਫਿਰਦੇ ਆ, ਕਿਉਂਕਿ ਜ਼ਿਆਦਾ ਟੂਰਿਸਟ ਹੋਣ ਕਰਕੇ ਕੁਛ ਨਾ ਕੁਛ ਐਕਟੀਵਿਟੀ ਤਾਂ ਕੀਤੀ ਜਾਂਦੀ ਆ, ਕਿਉਂਕਿ ਇੰਨਾ ਇਕੱਠ ਆ। ਤੇ ਇਹ ਇੱਕ ਝੂਟੇ ਦਾ ਦਿੰਦੇ ਆ 50 ਰੁਪਏ। 100 ਕੁ ਮੀਟਰ ਤੱਕ ਜਿਹੜਾ ਇਹ ਗੇੜਾ ਦਵਾਉਂਦੇ ਆ ਤੇ 50 ਰੁਪਏ ਲੈਂਦੇ ਆ ਇੱਕ ਗੇੜੇ ਦਾ। ਆਸੇ-ਪਾਸੇ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ, ਕੁਛ ਬਹਿ ਕੇ ਆਪਾਂ ਖਾ ਪੀ ਵੀ ਸਕਦੇ ਆ। ਖਾਣ ਪੀਣ ਦੀ ਸਹੂਲਤ ਪੂਰੀ ਹੈ ਇੱਥੇ। ਤੇ ਹੁਣ ਗੱਲ ਕਰਦੇ ਆ ਇਸ ਬੀਚ ਦੀ, ਮਰੀਨਾ ਬੀਚ ਦੀ, ਜਿਹੜਾ ਚੇਨਈ ਦਾ ਸਭ ਤੋਂ ਫੇਮਸ ਬੀਚ ਆ ਤੇ ਸਭ ਤੋਂ ਲੰਮਾ ਬੀਚ ਆ, 13 ਕਿਲੋਮੀਟਰ ਦਾ। ਤੇ ਤਾਮਿਲ ਫਿਲਮਾਂ ਇੱਥੇ ਬਹੁਤ ਸਾਰੀਆਂ ਬਣੀਆਂ ਹੋਈਆਂ ਨੇ ਤੇ ਇੱਕ ਹਿੰਦੀ ਫਿਲਮ ਵੀ ਬਣੀ ਹੋਈ ਆ। ਬਾਕੀ ਫਿਲਮਾਂ ਦਾ ਆਪਾਂ ਨੂੰ ਪਤਾ ਨਹੀਂ, ਪਰ ਇੱਕ ਹੀ ਆਪਾਂ ਨੂੰ ਹਿੰਦੀ ਫਿਲਮ ਦਾ ਪਤਾ ਹੈਗਾ, ਜਿਹੜਾ ਬਾਲੀਵੁੱਡ ਦੇ ਵਿੱਚ ਐਕਟਰ ਸ਼ਾਹਰੁਖ ਖਾਨ ਦੀ ਬਣੀ ਹੋਈ ਆ, ਚੇਨਈ ਐਕਸਪ੍ਰੈਸ। ਉਹਦੇ ਕੁਛ ਕੁ ਸੀਨ ਜਿਹੜੇ ਆ ਇੱਥੇ ਮਰੀਨਾ ਬੀਚ ਤੇ ਲਏ ਹੋਏ ਆ, ਇਸੇ ਜਗ੍ਹਾ ਤੇ। ਦੇਖ ਲਿਆ ਆ ਜੀ ਆਪਾਂ ਮਰੀਨਾ ਬੀਚ, ਤੇ ਬਾਹਲੀ ਕੋਈ ਆਪਾਂ ਨੂੰ ਐਡੀ ਵੱਡੀ ਖਾਸ ਗੱਲ ਲੱਗੀ ਨਹੀਂ, ਕਿਉਂਕਿ ਜਿਹੜੀਆਂ ਬੀਚਾਂ ਆਪਾਂ ਅੰਡਾਮਾਨ ਦੇ ਵਿੱਚ ਦੇਖੀਆਂ ਸੀ, ਨਾ ਕੋਈ ਸ਼ੋਰ ਸ਼ਰਾਬਾ, ਨਾ ਕੋਈ ਕੂੜਾ ਕਰਕਟ ਤੇ ਨਾ ਹੀ ਉੱਥੇ ਕੋਈ ਥੈਲੀ ਆਪਾਂ ਨੂੰ ਡਿੱਗੀ ਮਿਲੀ ਸੀਗੀ। ਪੋਲੀਥੀਨ ਮੰਨ ਲਓ, ਥੈਲੀ ਮੰਨ ਲਓ, ਇੱਦਾਂ ਦਾ ਕੁਛ ਵੀ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ ਸੀ। ਤੇ ਨਾ ਹੀ ਉੱਥੇ ਇੰਨਾ ਜ਼ਿਆਦਾ ਜਿਹੜਾ ਇਕੱਠ ਹੁੰਦਾ ਸੀਗਾ। ਤੇ ਉਹੀ ਗੱਲ ਫਿਰ ਦੁਬਾਰੇ ਆ ਗਈ, ਜਿੱਥੇ ਇਕੱਠ ਹੋਊਗਾ ਗੰਦਗੀ ਤਾਂ ਉੱਥੇ ਹੋਊਗੀ। ਬਹੁਤ ਸੋਹਣੀਆਂ ਬੀਚਾਂ ਸੀਗੀਆਂ ਜਿਹੜੀਆਂ ਅੰਡਾਮਾਨ ਦੇ ਵਿੱਚ ਦੇਖੀਆਂ ਸੀਗੀਆਂ ਆਪਾਂ। ਲక్ష్ਮਣ ਬੀਚ ਹੋ ਗਿਆ, ਬੀ ਕੁਐਰੀ ਬੀਚ ਹੋ ਗਿਆ ਤੇ ਹੋਰ ਵੀ ਦੋ ਤਿੰਨ ਬੀਚਾਂ ਸੀਗੇ ਜਿਨ੍ਹਾਂ ਤੇ ਆਪਾਂ ਗਏ ਸੀਗੇ। ਤੇ ਉੱਥੋਂ ਦੀਆਂ ਬੀਚਾਂ ਬਹੁਤ ਸੋਹਣੀਆਂ ਸੀਗੀਆਂ ਤੇ ਇੱਥੋਂ ਦੀ ਬੀਚ ਤਾਂ ਕੁਛ ਵੀ ਨਹੀਂ ਆ। ਮੰਨ ਸਕਦੇ ਆ ਵੀ ਇੱਥੇ ਦੁਨੀਆ ਜਿਹੜੀ ਜ਼ਿਆਦਾ ਆਉਂਦੀ ਆ ਦੇਖਣ ਵਾਸਤੇ ਇਸ ਬੀਚ ਨੂੰ ਤੇ ਇਸ ਬੀਚ ਤੇ ਨਹਾਉਣ ਵਾਸਤੇ। ਹੈ ਤਾਂ ਭਾਈ ਇਹ ਸਾਰਾ ਬਿਮਾਰੀ ਦਾ ਘਰ ਹੀ ਆ। ਪਾਣੀ ਤੁਸੀਂ ਦੇਖ ਹੀ ਲਿਆ ਵੀ ਸੀਵਰੇਜਾਂ ਦਾ ਪਾਣੀ ਆ ਸਾਰਾ ਜਿਹੜਾ ਇੱਥੇ ਆ ਕੇ ਮਿਲਦਾ ਗਾ, ਤੇ ਉਹਦੇ ਵਿੱਚ ਹੀ ਲੋਕ ਜਿਹੜੇ ਨਹਾਈ ਜਾਂਦੇ ਆ। ਬਾਹਲੀ ਕੋਈ ਤੁੱਕ ਵਾਲੀ ਆਪਾਂ ਨੂੰ ਗੱਲ ਲੱਗੀ ਨਹੀਂ। ਚਲੋ ਇੰਨਾ ਹੋ ਗਿਆ, ਬਸ ਰੌਣਕ ਮੇਲਾ ਜਿਹਾ ਦੇਖ ਲਿਆ ਆਪਾਂ ਵੀ ਚੇਨਈ ਦੇ ਵਿੱਚ ਇੰਨਾ ਰੌਣਕ ਮੇਲਾ ਹੁੰਦਾ ਗਾ। ਬਾਕੀ ਇਹ ਵੀ ਪਤਾ ਲੱਗ ਗਿਆ ਵੀ ਚੇਨਈ ਐਕਸਪ੍ਰੈਸ ਦੇ ਕੁਝ ਸੀਨ ਜਿਹੜੇ ਇਸ ਬੀਚ ਤੇ ਲਏ ਹੋਏ ਆ, ਆਪਾਂ ਨੂੰ ਵੀ ਪਤਾ ਲੱਗ ਗਿਆ। ਤੇ ਘਰੇ ਕੋਈ ਪੁੱਛੂਗਾ ਤਾਂ ਆਪਾਂ ਜਾ ਕੇ ਕਹਿ ਸਕਦੇ ਆ ਵੀ ਭਾਈ ਉੱਥੇ ਵੀ ਆਪਾਂ ਜਾ ਕੇ ਆਏ ਜਿੱਥੇ ਸ਼ਾਹਰੁਖ ਖਾਨ ਦੀ ਫਿਲਮ ਬਣੀ ਆ, ਚੇਨਈ ਐਕਸਪ੍ਰੈਸ। ਇਹ ਆਈਟਮ ਆ ਜੀ ਹੂੰ ਵਾਲਾ। ਆਸੇ-ਪਾਸੇ ਦਾ ਮਾਹੌਲ ਜਿਹੜਾ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਚੌੜਾਈ ਤੇ ਬਹੁਤ ਲੰਬਾਈ ਦੇ ਵਿੱਚ ਜਿਹੜਾ ਖੁੱਲ੍ਹਾ ਹੀ ਬੀਚ ਪਿਆ ਗਾ, ਖੁੱਲ੍ਹਾ ਏਰੀਆ ਪਿਆ ਗਾ।
ਤੇ ਇਧਰਲੇ ਪਾਸੇ ਆਨੰਦ ਲਈ ਜਾਂਦੇ ਆ, ਬੁੱਲਾ ਲਈ ਜਾਂਦੇ ਆ ਆਪਣੇ ਨਾਲ ਦੇ ਦੋਸਤ ਮਿੱਤਰ ਬੈਠੇ ਵੀ ਬੀਚ ਦਾ, ਤੇ ਇਕੱਠ ਦਾ ਆਨੰਦ ਮਾਣੀ ਜਾਂਦੇ ਵੀ ਕਿੰਨਾ ਕੁ ਇਕੱਠ ਇੱਥੇ ਹੈਗਾ। ਜਿੰਨੀ ਕੁ ਜਾਣਕਾਰੀ ਹੈਗੀ ਆ ਆਪਾਂ ਸਾਰੀ ਤੁਹਾਨੂੰ ਦੇਤੀ ਆ, ਜਿੰਨੀ ਕੁ ਆਪਾਂ ਇਕੱਠੀ ਕੀਤੀ ਸੀਗੀ, ਤੇ ਸਾਰੀ ਆਪਾਂ ਇਸ ਵੀਡੀਓ ਦੇ ਵਿੱਚ ਵੰਡ ਦਿੱਤੀ ਆ ਮਰੀਨਾ ਬੀਚ ਦੀ। ਤੇ ਹੁਣ ਆਪਾਂ ਫੋਨ ਸਾਈਡ ਤੇ ਰੱਖ ਕੇ ਆਪਾਂ ਵੀ ਥੋੜਾ ਮੋਟਾ ਬੁੱਲਾ ਲੈ ਲਈਏ, ਆਨੰਦ ਲੈ ਲਈਏ, ਆਪਾਂ ਵੀ ਦੇਖ ਲਈਏ ਰੌਣਕ ਮੇਲਾ। ਦੇਖ ਲਿਆ ਜੀ ਆਪਾਂ ਮਰੀਨਾ ਬੀਚ, ਤੇ ਹੁਣ ਸ਼ਹਿਰ ਦੇ ਵਿੱਚ ਹੀ ਵਾਪਸ ਚੱਲਦੇ ਆਂ। ਆਸੇ-ਪਾਸੇ ਦਾ ਮਾਹੌਲ ਬਈ ਬੱਦਲਾਂ ਦਾ ਬੜਾ ਸੋਹਣਾ ਮਾਹੌਲ ਆ, ਤੇ ਬੜੀ ਮਿੱਠੀ ਮਿੱਠੀ ਤੇ ਠੰਡੀ ਠੰਡੀ ਜਿਹੜੀ ਹਵਾ ਚੱਲੀ ਜਾਂਦੀ ਆ, ਬੜਾ ਚਿੱਤ ਲੱਗ ਰਿਹਾ ਇੱਥੇ। ਤੇ ਇਧਰਲੇ ਪਾਸੇ ਪੁਲਿਸ ਵਾਲੇ ਦੀ ਸਿਕਿਉਰਿਟੀ ਗਾਰਡ ਵੀ ਬੈਠੇ ਆ, ਜੇ ਕੋਈ ਮਾੜੀ ਮੋਟੀ ਨੋਕ ਝੋਕ ਹੁੰਦੀ ਆ, ਕਿਉਂਕਿ ਇੰਨੇ ਇਕੱਠ ਦੇ ਵਿੱਚ ਨੋਕ ਝੋਕ ਤਾਂ ਹੋ ਹੀ ਜਾਂਦੀ ਆ, ਤੇ ਉਹਨਾਂ ਨੂੰ ਸਾਂਭਣ ਵਾਸਤੇ, ਹੈਂਡਲ ਕਰਨ ਵਾਸਤੇ ਵੀ ਕੁਛ ਨਾ ਕੁਛ ਇੱਥੇ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਆ ਸਰਕਾਰ ਵੱਲੋਂ, ਤੇ ਉਹ ਸਿਕਿਉਰਿਟੀ ਆ ਪੁਲਿਸ ਵਾਲੇ ਸਾਂਭੀ ਜਾਂਦੇ ਆ। ਇਧਰਲੇ ਪਾਸੇ ਤੁਹਾਨੂੰ ਇੱਕ ਸੰਖ ਜਿਹਾ ਦਿਖਾਉਣੇ ਆਪਾਂ, ਜਿਹੜੇ ਸਮੁੰਦਰਾਂ ਦੇ ਵਿੱਚੋਂ ਨਿਕਲਦੇ ਆ ਤੇ ਜਿਹੜੇ ਸੰਖ ਜੇ ਵੱਜਦੇ ਹੁੰਦੇ ਆ। ਬਾਈ ਸਟਾਲ ਲਾਈ ਬੈਠਾ ਉਹਨਾਂ ਦੀ।
ਹੈਗਾ ਟਰਾਈ। ਪਾਣੀ ਪਾਣਾ ਪੈਂਦਾ, ਪਾਣੀ ਦਾਦਾ ਪਾਣੀ। ਹਾਂ, ਉਹ ਪਾਣੀ ਪਾਣਾ ਪੈਂਦਾ। ਮੈਂ ਪਾਣੀ ਪਾ ਕੇ ਨਾ ਹਾਂ ਸਫਾਈ ਨਾਲ ਗੱਡੀ ਆਉਂਦਾ ਨਹੀਂ, ਮੈਂ ਸਫਾਈ ਕਰਕੇ ਪਾਣੀ ਮਾਰ ਕੇ ਫਿਰ ਉਤਾਰ।
ਠੀਕ ਹੈ।
ਵੱਜਿਆ ਨਹੀਂ ਕੋਚ ਸਾਹਿਬ ਤੋਂ, ਕੋਚ ਸਾਹਿਬ ਉੱਥੇ ਰੱਖ ਦਿਓ,
ਤੂੰ ਕੋਚ ਸਾਹਿਬ ਪਾਣੀ ਚਾਹੀਦਾ ਭਾਜੀ।
ਰੱਖ ਦਿਓ, ਰੱਖ ਦਿਓ, ਰੱਖ ਦਿਓ, ਰੱਖ ਦਿਓ। ਇਹ ਇਦਾਂ ਦੀਆਂ ਚੀਜ਼ਾਂ ਜੀ। ਇਹ ਬਿੱਟੂ ਉਹੀ ਜਿਹਨਾਂ ਨੂੰ ਕੌਡੀਆਂ ਜਿਹਾ ਕਹਿ ਦਿੰਦੇ ਹੁੰਦੇ ਆ।
ਇਹ ਨਹੀਂ ਕੋਡੀ, ਇਹ ਵੱਡੀ
ਇਹ ਵੱਡੀਆਂ ਗਈਆਂ, ਉਹ ਛੋਟੀਆਂ, ਇਹਦੇ ਵਰਗੀਆਂ ਹੁੰਦੀਆਂ।
ਕੋਡੀਆਂ ਨੇ ਵੱਡੀਆਂ, ਬਹੁਤ ਵੱਡੀ ਕੋਡੀ ਹੈ ਇਹ।
ਇਹ ਉਹੀ ਕੌਡੀਆਂ ਕਹਿ ਦਿੰਦੇ ਜਿਹਨਾਂ ਨੂੰ ਕੌਡੀਆਂ,
ਕੋੜੀ
ਹਾਂ, ਇਹਦਾ ਆ ਵੀ ਸੰਖੀ ਆ, ਛੋਟੇ ਆਗੇ, ਉਹ ਵੱਡੇ ਹੁੰਦੇ ਆ।
ਕੌੜੀ। ਕੁਛ ਸੰਕ ਵੀ ਪਏ ਆ ਤੇ ਕੁਛ ਕੌਡੀਆਂ ਜੀਆਂ ਵੀ, ਕੌਡੀਆਂ ਕਹਿੰਦੇ ਕਿ ਕੌਡੀਆਂ ਕਹਿੰਦੇ ਆ, ਸਮਝ ਨਹੀਂ ਲੱਗਦਾ। ਤੇ ਕਾਫੀ ਜਿਹੜੇ ਵੱਡੇ ਵੱਡੇ ਆ ਪਿੱਛੇ।
ਆ ਮਹਿੰਗਾ, ਆਹ ਲੈ ਹੁੰਦੇ ਮਹਿੰਗੇ,
ਆ ਕੀ ਆ?
ਆ ਮਹਿੰਗੇ ਹੁੰਦੇ,
ਆ ਸੰਕੀ ਹੈ ਵੀ
ਮਹਿੰਗਾ ਹੁੰਦਾ ਇਹ।
ਠੀਕ ਹੈ, ਮਹਿੰਗਾ ਹੁੰਦਾ, ਆਪਾਂ ਲੈਣਾ ਨਹੀਂ। ਚਲੋ ਚੱਲਦੇ।
ਲੈਣਾ ਬਿੱਟੂ ਕੋਈ?
ਕਿੱਥੇ ਮੰਦਰ ਚ ਪੁਜਾਰੀ ਬਣਨਾ ਵਜਾ ਕੇ ਵਜਾਇਆ ਕਰਾਂਗੇ ਤੜਕੇ ਉੱਠ ਕੇ।
ਇਹ ਮਰੀਨਾ ਬੀਚ ਦਾ ਬਾਜ਼ਾਰ ਆ, ਜਿੱਥੋਂ ਚੱਪਲਾਂ ਤੋਂ ਲੈ ਕੇ ਬੂਟ ਤੇ ਕੱਪੜੇ ਦੀ A to Z ਜਿਹੜੀ ਸਾਰੀ ਸੁਵਿਧਾ ਮਿਲ ਜਾਂਦੀ ਹੈ। ਤੇ ਕੈਫੇ ਕੂਫੇ ਬਣੇ ਹੋਏ ਆ, ਕੌਫੀ ਕੂਫੀ, ਚਾਹ ਚੂ ਪੀਣ ਵਾਸਤੇ, ਤੇ ਟੈਟੂ ਟੂਟੂ ਦੀਆਂ ਦੁਕਾਨਾਂ, ਟੈਡੀ ਬੀਅਰ ਦੀਆਂ ਦੁਕਾਨਾਂ, ਇਦਾਂ ਦਾ ਬਾਜ਼ਾਰ ਪੂਰਾ ਲੱਗਿਆ ਹੋਇਆ ਗਾ ਇੱਥੇ। ਘੜੀਆਂ। ਚੇਨਈ ਦੇ ਵਿੱਚ ਟ੍ਰੈਫਿਕ ਜ਼ਰੂਰ ਹੈਗੀ ਆ ਜੀ, ਪਰ ਟ੍ਰੈਫਿਕ ਤੋਂ ਬਚਣ ਵਾਸਤੇ ਜਿਹੜੇ ਇਹਨਾਂ ਦੇ ਸਖਤ ਰੂਲ ਹੈਗੇ ਉਹ ਵੀ ਬਹੁਤ ਵਧੀਆ ਨੇ। ਉਹ ਪਰਲੇ ਪਾਸੇ ਆਪਾਂ ਉਤਰੇ ਸੀਗੇ ਟੈਂਪੂ ਤੋਂ, ਤੇ ਉਸੇ ਪਾਸੇ ਵੀ ਅੰਡਰਗਰਾਉਂਡ ਥੱਲੇ ਇੱਕ ਉਹ ਬਣੀ ਹੋਈ ਆ, ਸੁਰੰਗ ਜੀ ਬਣੀ ਹੋਈ ਆ, ਜਿਹੜੀ ਆਹ ਰੋਡ ਦੇ ਥੱਲੋਂ ਦੀ ਆਉਂਦੀ ਆ ਤੇ ਇਧਰਲੇ ਪਾਸੇ ਨਿਕਲਿਆ ਜਾਂਦਾ ਹੈਗਾ। ਤੇ ਉਹ ਸਪੈਸ਼ਲ ਆਉਣ ਵਾਸਤੇ ਆ, ਮਰੀਨਾ ਬੀਚ ਤੇ ਆਉਣ ਵਾਸਤੇ, ਵੀ ਸਿੱਧਾ ਬੰਦਾ ਐਦਾਂ ਕ੍ਰਾਸ ਨਹੀਂ ਕਰ ਸਕਦਾ ਜਿੱਦਾਂ ਇਹ ਸਾਹਮਣੇ ਕ੍ਰਾਸ ਕਰੀ ਜਾਂਦੇ, ਵੀ ਲਿਮਟ ਕ੍ਰਾਸ ਕਰੀ ਜਾਂਦੇ ਆ, ਰੂਲ ਹੀ ਤੋੜੀ ਜਾਂਦੇ ਆ। ਗਲਤ ਗੱਲ ਇਹਨਾਂ ਦੀ, ਜਦੋਂ ਉਹ ਚੀਜ਼ ਬਣੀ ਹੋਈ ਆ ਤੇ ਉਧਰੋਂ ਇਹਨਾਂ ਨੂੰ ਆਉਣਾ ਚਾਹੀਦਾ ਹੈਗਾ। ਤੇ ਸਾਹਮਣੇ ਨਾਲੇ ਬੈਰੀਗੇਟ ਵੀ ਲੱਗੇ ਹੋਏ ਆ ਜਿਹੜੇ ਇਸ ਚੀਜ਼ ਨੂੰ ਦਰਸਾਉਂਦੇ ਆ ਵੀ ਇਧਰੋਂ ਭਾਈ ਰਾਹ ਬੰਦ ਆ। ਤੇ ਕੁਛ ਕੁ ਗਲਤੀਆਂ ਬੰਦੇ ਦੀਆਂ ਵੀ ਹੁੰਦੀਆਂ ਨੇ ਇੱਕ ਹਾਦਸਾ ਹੋਣ ਦੇ ਵਿੱਚ, ਜਦੋਂ ਕਿਸੇ ਚੀਜ਼ ਨੂੰ ਦੇਖਣਾ ਨਹੀਂ, ਸਮਝਣਾ ਨਹੀਂ ਤੇ ਸਿੱਧਾ ਜਿਹੜਾ ਆਪਣਾ ਉੱਲੂ ਸਿੱਧਾ ਕਰਕੇ ਸਿੱਧਾ ਤੁਰਨਾ, ਉਹ ਵੀ ਗਲਤ ਗੱਲ ਆ। ਜਦੋਂ ਥਾਂ ਬਣੀ ਹੋਈ ਆ ਉਧਰੋਂ ਆਉਣ ਦੀ ਤੇ ਉਧਰੋਂ ਹੀ ਭਾਈ ਆਉਣਾ ਚਾਹੀਦਾ ਹੈਗਾ। ਇਕੱਠ ਦੇਖਦਿਆਂ ਦੇਖਦਿਆਂ ਜ਼ਿਆਦਾ ਹੀ ਹੋਈ ਜਾਂਦਾ ਹੈਗਾ। ਤੇ ਅੰਗਰੇਜ਼ ਅੰਗਰੂਜ਼ ਵੀ ਇੱਥੇ ਬੜੇ ਆਉਂਦੇ ਆ ਘੁੰਮਣ ਘਾਮਣ ਵਾਸਤੇ, ਬੀਚਾਂ ਬੂਚਾਂ ਦੇਖਣ ਵਾਸਤੇ। ਤੇ ਚੇਨਈ ਵੀ ਬਹੁਤ ਸੋਹਣਾ ਸ਼ਹਿਰ ਆ ਜੇ ਦੇਖਣਾ ਹੋਵੇ ਬੰਦੇ ਨੇ ਜੀ, ਟਿਕਾ ਕੇ ਘੁੰਮਣਾ ਹੋਵੇ। ਆਪਣੇ ਕੋਲ ਤਾਂ ਇੰਨਾ ਟਾਈਮ ਹੈ ਨਹੀਂਗਾ, ਨਹੀਂ ਤਾਂ ਆਪਾਂ ਟਿਕਾ ਕੇ ਘੁੰਮਦੇ। ਆਪਾਂ ਹੁਣ ਜਲਦੀ ਜਲਦੀ ਕੰਨਿਆ ਕੁਮਾਰੀ ਪਹੁੰਚਣਾਗਾ ਤੇ ਆਪਾਂ ਅੱਜ ਆਪਣੇ ਸਾਈਕਲ ਤਿਆਰ ਹੋ ਜਾਣਗੇ, ਸ਼ਾਮ ਨੂੰ ਜਾ ਕੇ ਸਾਈਕਲ ਚੱਕ ਲਾਂਗੇ ਤੇ ਕੱਲ ਨੂੰ ਜਿਹੜਾ ਦੇਖਾਂਗੇ ਆਪਣਾ ਅਗਲਾ ਸਫ਼ਰ ਸ਼ੁਰੂ ਕਰ ਦਾਂਗੇ ਆਪਾਂ ਸਾਈਕਲਾਂ ਵਾਲਾ। ਬਾਹਰ ਮੀਂਹ ਪੈਣ ਲੱਗ ਗਿਆ ਸੀ ਤੇ ਉਸੇ ਗੁਫਾ ਦੇ ਵਿੱਚ ਆ ਗਏ ਆ ਜਿਹੜੇ ਰਾਤ ਆਪਾਂ ਗਏ ਸੀਗੇ। ਇੱਥੇ ਖੜ ਕੇ ਮੀਂਹ ਦਾ ਇੰਤਜ਼ਾਰ ਕਰਦੇ, ਮੀਂਹ ਰੁਕੂਗਾ ਤਾਂ ਫਿਰ ਚੱਲਦੇ ਹਾਂ ਜੀ ਆਪਾਂ। ਚੇਨਈ ਸ਼ਹਿਰ ਦੀਆਂ ਖੁੱਲੀਆਂ ਭੀੜੀਆਂ ਗਲੀਆਂ ਦੇ ਵਿੱਚੋਂ ਘੁੰਮਦੇ ਘਮਾਉਂਦੇ ਆ ਗਏ ਆ ਜੀ ਆਪਾਂ ਉਸੇ ਸਟੋਰ ਦੇ ਉੱਪਰ ਜਿੱਥੇ ਆਪਾਂ ਸਾਈਕਲ ਠੀਕ ਕਰਨ ਦਿੱਤੇ ਹੋਏ ਸੀਗੇ। ਤੇ ਸਾਈਕਲ ਬਾਈ ਨੇ ਆਪਣੇ 9 ਤੋਂ 11 ਕਰਤੇ ਆ। ਸਾਈਕਲ ਭਾਈ ਆ ਖੜੇ ਆਪਣੇ, ਚਾਰੋਂ ਸਾਈਕਲ ਖੜੇ ਆ। ਤੇ ਸਾਰਾ ਕੁਝ ਜਿਹੜਾ ਹੱਥ ਪੱਲਾ ਮਾਰ ਲਿਆ ਬਾਈਆਂ ਨੇ ਆਪਣੇ ਸਾਈਕਲਾਂ ਤੇ, ਕਹਿੰਦੇ ਬਾਈ ਸੈੱਟ ਕਰਤੇ ਸਾਰੇ ਸਾਈਕਲ। ਤੇ ਆਪਾਂ ਇੱਕ ਗੇੜਾ ਵੀ ਦੇ ਕੇ ਆਏ ਆ ਇਹਨਾਂ ਤੇ, ਤੇ ਬਿਲਕੁਲ ਬਾਈ ਸੈੱਟ ਹੋ ਗਏ ਆਪਣੇ ਸਾਈਕਲ।
ਇਹ ਜੇ ਗੱਲ ਕਰੀਏ ਭਾਈ ਇਹਨਾਂ ਦੇ ਕੰਮਕਾਰ ਦੀ ਬਾਈਆਂ ਦੇ, ਤੇ ਬਹੁਤ ਵਧੀਆ ਕੰਮਕਾਰ ਸੀਗਾ। ਠੀਕ ਤਾਂ ਆਪਣੇ ਸਾਈਕਲ ਕਰਨੇ ਹੀ ਕਰਨੇ ਸੀਗੇ, ਤੇ ਨਾਲ ਧੋ ਵੀ ਦਿੱਤੇ। ਧੋ ਕੇ ਜਿਹੜੇ ਵਧੀਆ ਚਮਕੀ ਜਾਂਦੇ ਆ ਸਾਈਕਲ, ਸੋਹਣੇ ਲੱਗਦੇ ਆ। ਬਾਕੀ ਬਾਈ ਇੱਕ ਗੱਲ ਦਾ ਆਪਾਂ ਨੂੰ ਪਤਾ ਲੱਗ ਗਿਆ ਕਿ ਜਦੋਂ ਵੀ ਸਾਈਕਲ ਆਪਾਂ ਖੋਲ੍ਹਣੇ ਆ, ਪਹਿਲਾਂ ਆਪਾਂ ਸਾਰਾ ਚਿਮਟਾ ਖੋਲ੍ਹਤਾ ਸੀ ਇਹਦਾ, ਤੇ ਉਹ ਆਪਣਾ ਗਲਤ ਸੀਗਾ। ਸਿਰਫ ਆਹੀ ਚੀਜ਼ਾਂ ਖੁੱਲ੍ਹਦੀਆਂ ਹੁੰਦੀਆਂ, ਦੋ ਨਟ ਆਹ ਖੁੱਲ੍ਹਦੇ ਆ, ਇਹਦੇ ਉੱਪਰ ਹੈਂਡਲ ਉਤਰ ਜੂਗਾ। ਹੈਂਡਲ ਉਤਰ ਕੇ ਨਾਲ ਹੀ ਇੱਧਰ ਟੇਪ ਮਾਰ ਦਿਓ, ਭਾਵੇਂ ਰੱਸੀ ਨਾਲ ਵਲੇਟ ਦਿਓ, ਬਸ ਆਹ ਨਾਲ ਹੀ ਉਤਰ ਕੇ ਇੱਧਰ ਲੱਗ ਜੂਗਾ ਨਾਲ। ਤੇ ਬਾਕੀ ਚੱਕੇ ਕੱਢ ਦਿਓ ਤੇ ਪਿਛਲੇ ਕਾਠੀ ਕੂਠੀ ਕੱਢ ਦਿਓ, ਬਸ ਆਹ ਗੱਲਬਾਤ ਹੁੰਦੀ ਆ। ਆਪਾਂ ਸਾਰਾ ਹੀ ਖੋਲ੍ਹਤਾ ਸੀਗਾ ਤੇ ਗਲਤੀ ਹੋ ਗਈ ਸੀ ਆਪਣੇ ਤੋਂ। ਤੇ ਹੁਣ ਭਾਈ ਜਿਵੇਂ ਜਿਵੇਂ ਅੱਗੇ ਵਧੀ ਜਾਵਾਂਗੇ, ਉਵੇਂ ਉਵੇਂ ਨੌਲੇਜ ਇਕੱਠੀ ਹੁੰਦੀ ਜਾਊਗੀ, ਉਵੇਂ ਉਵੇਂ ਆਪਾਂ ਨੂੰ ਐਕਸਪੀਰੀਅੰਸ ਹੁੰਦਾ ਜਾਊਗਾ ਵੀ ਇਹ ਗੱਲ ਐ ਨਹੀਂ, ਇਹ ਗੱਲ ਐ ਆ। ਤੇ ਹੋ ਗਏ ਆਪਣੇ ਸਾਈਕਲ ਲੋਟ, ਤੇ ਕੱਸਦੇ ਆਪਣਾ ਇਹਨੇ ਤੇ ਤੰਗੜ ਪੱਟੀ ਆ ਜਿਹੜਾ ਆਪਣਾ ਸਮਾਨ ਸਮੂਨ ਹੈਗਾ। ਦੇਖਦੇ ਆ ਫਿਰ ਰਾਤ ਵਾਂਗੂ ਕੋਈ ਥਾਂ ਭਾਲਦੇ ਆ, ਜਿੱਥੇ ਥਾਂ ਮਿਲ ਗਈ ਉੱਥੇ ਟੇਢੇ ਹੋ ਜਾਈਦਾ ਆਪਾਂ। ਸਮਾਨ ਸਮੂਨ ਕੱਸ ਕੇ ਚੱਲਦੇ ਆ ਭਾਈ ਆਪਾਂ। ਇਸੇ ਰੋਡ ਤੇ ਜਾਣਾ ਪਊਗਾ, ਇੱਧਰ ਜਾਣਾ, ਖੱਬੇ ਜਾਣਾ, ਸੱਜੇ ਜਾਣਾ, ਇਹ ਨਹੀਂ ਪਤਾ, ਪਰ ਜਾਣਾ ਜ਼ਰੂਰ ਹੈ ਇੱਥੋਂ। ਥਾਂ ਲੱਭਣੀ ਆ ਰਹਿਣ ਵਾਸਤੇ, ਰੋਟੀ ਟੁੱਕ ਵੀ ਖਾਣਾ ਆ ਜੀ। ਆ ਵੀ ਚੱਲੀਏ ਮੁੰਡਿਓ?
ਹਾਂਜੀ, ਚਲੋ ਜੀ, ਚਲੋ।
ਚੱਲੀਏ? ਚਲੋ ਜੀ। ਪਲੇਟ ਥੋੜੀ ਆਪਣੀ ਕੱਸਤੀ ਸੀਗੀ ਬਾਈ ਨੇ, ਤੇ ਆਹ ਵੀ ਨਟ ਕੱਸਤਾ ਸੀ, ਆਹ ਵੀ ਨਟ ਕੱਸਤਾ ਸੀਗਾ। ਤੇ ਕਹਿੰਦਾ ਮੈਂ ਲੁੱਪੀਆਂ ਜਿਹੀਆਂ ਲਾ ਦਿੰਦਾ ਕਹਿੰਦਾ, ਤੇ ਇਹਦੇ ਨਾਲ ਪਕੜ ਜੀ ਬਣੀ ਰਹੂਗੀ, ਨਾ ਤਾਂ ਇੱਧਰ ਹੋਊਗੀ ਨਾ ਇੱਧਰ ਹੋਊਗੀ ਨੰਬਰ ਪਲੇਟ ਜੀ। ਬਹੁਤ ਧੰਨਵਾਦ ਜੀ, ਫਰੀ ਲਾ ਗਏ ਬਾਈ ਆਪਣੇ ਤੇ ਸਾਈਕਲ ਤੇ। ਕਰ ਲਿਆ ਜੀ ਆਪਾਂ ਆਪਣੇ ਸਾਈਕਲ ਤਿਆਰ, ਤੇ ਜਿਹੜਾ ਆਪਣਾ ਸਮਾਨ ਸੱਲਾ ਬੰਨ੍ਹਣਾ ਸੀਗਾ ਬੰਨ੍ਹ ਲਿਆ ਜੀ ਆਪਾਂ। ਤੇ ਵੱਡਾ ਬੈਗ ਆਪਾਂ ਪਿੱਛੇ ਬੰਨ੍ਹ ਲਿਆ ਤੇ ਬੰਜੀ ਜੀ ਇੱਕ ਨਵੀਂ ਲੈ ਲਈ ਭਾਈ ਆਪਾਂ। ਤੇ ਵੱਡਾ ਬੈਗ ਪਿੱਛੇ ਬੰਨ੍ਹ ਕੇ ਤੇ ਜਿਹੜੀ ਛੋਟੀ ਕਿੱਟ ਸੀਗੀ ਉਹ ਆਪਾਂ ਪਿੱਛੇ ਟੰਗ ਲਈ ਆ ਜੀ। ਅੱਜ ਦਾ ਦਿਨ ਕੱਢ ਲਈਏ, ਕੱਲ੍ਹ ਦੀ ਕੱਲ੍ਹ ਦੇਖਾਂਗੇ ਜੀ। ਕੱਲ੍ਹ ਦੀ ਥੋੜਾ ਮੋਟਾ ਸੈਟਿੰਗ ਵੈਟਿੰਗ ਕਰਕੇ ਫੇਰ ਇਹਨਾਂ ਨੂੰ ਬੰਨ੍ਹ ਲਾਂਗੇ, ਤੇ ਨਹੀਂ ਤਾਂ ਅੱਜ ਤਾਂ ਫਿਰ ਇੱਥੇ ਸਹੀ ਹੈ ਜੀ। ਦੇਖਦੇ ਆ ਕਿੱਧਰ ਜਾਣਾ ਕਿੱਧਰ ਨਹੀਂ, ਤੇ ਕੋਈ ਥਾਂ ਥੂੰ ਭਾਲਦੇ ਆ ਰਹਿਣ ਲਈ।
ਅੱਜ ਆਪਣੇ ਕੋਲ ਸਾਧਨ ਹੈਗੇ ਆ ਜੀ। ਰਾਤ ਆਪਾਂ ਤੁਰ ਫਿਰ ਕੇ ਚੇਨਈ ਗਾਹੀ ਸੀਗੀ ਤੇ ਅੱਜ ਆਪਣੇ ਕੋਲ ਸਾਈਕਲ ਹੈਗੇ ਆਪਣੇ, ਤੇ ਜਿਹੜੇ ਪਾਸੇ ਲੋਟ ਲੱਗਿਆ ਉਸੇ ਪਾਸੇ ਨੂੰ ਖਿੱਚ ਦਾਂਗੇ ਆਪਾਂ। ਚਲੋ ਚੱਲਦੇ ਆਂ ਜੀ ਆਪਾਂ, ਥਾਂ ਥੂੰ ਭਾਲੀਏ ਜਾ ਕੇ ਕੋਈ, ਐਦਾਂ ਨਹੀਂ ਲੋਟ ਆਉਣਾ ਕੰਮ। ਬੜੇ ਦਿਨਾਂ ਬਾਅਦ ਆਪਣੀ ਮਸ਼ੀਨਰੀ ਚਲਾ ਕੇ ਜੀ ਬਹੁਤ ਵਧੀਆ ਲੱਗ ਰਿਹਾ ਗਾ ਤੇ ਸਕੂਨ ਜਿਹਾ ਮਿਲ ਰਿਹਾ ਦਿਲ ਨੂੰ, ਤੇ ਸਕੂਨ ਜਿਹਾ ਮਿਲ ਰਿਹਾ ਦਿਲ ਨੂੰ ਵੀ ਭਾਈ ਆਪਣਾ ਸਾਧਨ ਜਿਹੜਾ ਆਪਣੇ ਕੋਲੇ ਆ ਗਿਆ। ਆਪਣੇ ਸਾਧਨਾਂ ਵਰਗੀ ਕਿੱਥੇ ਰੀਸ ਆ ਜੀ। ਲੱਖ ਬੱਸਾਂ ਚੱਲਦੀਆਂ, ਲੱਖ ਰੇਲ ਗੱਡੀਆਂ ਚੱਲਦੀਆਂ ਨੇ, ਲੱਖ ਜਹਾਜ਼ ਚੱਲਦੇ ਆ, ਪਰ ਜਿਹੜਾ ਸਵਾਦ ਸਾਈਕਲ ਚਲਾਉਣ ਦਾ ਗਾ ਤੇ ਆਉਣ ਜਾਣ ਦਾ ਜਿਹੜਾ ਖਰਚਾ ਬਚਦਾ ਗਾ, ਤੇ ਆਪਾਂ ਨੂੰ ਪਤਾ ਜੀ ਸਾਈਕਲਾਂ ਦਾ ਮੁੱਲ। ਤੇ ਨਜ਼ਾਰਾ ਆ ਰਿਹਾ ਪੂਰਾ ਜੀ ਸਾਈਕਲ ਚਲਾ ਕੇ। ਇਧਰਲੇ ਪਾਸੇ ਟ੍ਰੈਫਿਕ ਆ ਪੂਰੀ ਤੇ ਇਧਰਲੇ ਪਾਸੇ ਆਪਣਾ ਸ਼ੇਰ ਇਕੱਲਾ ਹੀ ਬੁੱਕਦਾ ਫਿਰਦਾ ਗਾ। ਪੂਰਾ ਰੋਡ ਖਾਲੀ ਇਧਰਲੇ ਪਾਸੇ ਜੀ। ਤੇ ਹੁਣ ਆਪਾਂ ਲੋਕੇਸ਼ਨ ਲਾਈ ਹੋਈ ਆ ਜੀ ਗੁਰਦੁਆਰਾ ਸਾਹਿਬ ਦੀ। ਤੇ ਕਹਿੰਦੇ ਟੀ ਨਗਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈਗਾ ਗਾ, ਤੇ ਉੱਥੇ ਚੱਲ ਕੇ ਦੇਖਦੇ ਆ ਜੀ। ਇੱਥੋਂ 6-7 ਕਿਲੋਮੀਟਰ ਹੈਗਾ। ਦੇਖਦੇ ਆ ਉੱਥੇ ਜਾ ਕੇ ਕੀ ਗੱਲਬਾਤ ਬਣਦੀ ਆ, ਆਪਣੀ ਰਹਿਣ ਲਈ ਥਾਂ ਮਿਲਦੀ ਆ ਜਾਂ ਨਹੀਂ। ਤੇ ਇੱਕ ਵਾਰੀ ਤਾਂ ਚੱਲਣਾ ਹੀ ਪਊਗਾ ਆਪਾਂ ਨੂੰ, ਫਿਰ ਉੱਥੇ ਜਾ ਕੇ ਅਗਲੀ ਗੱਲਬਾਤ ਕਰਦੇ ਆ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਤੇ ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ। ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ, ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਆ ਜੀ। ਤੇ ਐਦਾਂ ਹੀ ਮਿਲਦੇ ਆ ਜੀ ਕੱਲ੍ਹ ਨੂੰ ਨਵੇਂ ਸਫ਼ਰ ਤੇ ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।